ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਵੱਸਦਾ ਪੰਜਾਬ ਵਿੱਚ। ਆਓ ਸੁਣਦੇ ਹਾਂ ਇੱਕ ਹੋਰ ਕਵਿਤਾ, ਕੁੜੀ ਨਿਮਾਣੀ। ਕੀ ਕੀ ਝੱਲਦੀ ਇੱਕ ਕੁੜੀ ਨਿਮਾਣੀ, ਰੀਝਾਂ ਦੱਬਦੀ ਭਾਵੇਂ ਕਿੰਨੀ ਸਿਆਣੀ। ਇਹ ਦਸਤੂਰ ਏ ਜੱਗ ਦਾ ਕਈ ਯੁੱਗਾਂ ਹੀ ਬਣਿਆ, ਜਿਹੜੀ ਜੰਮਦੀ ਯੋਧਿਆਂ ਏ ਉਸ ਤੇ ਹੀ ਤਣਿਆ। ਨਾ ਸ਼ਿਕਵਾ ਮੁਖ ਤੇ ਹੱਸ ਦੁੱਖ ਨੂੰ ਝੱਲਦੀ, ਇਹ ਕੁੜੀ ਹੀ ਜੱਗ ਤੇ ਜਿਹਦੇ ਕੁਦਰਤ ਵੱਲ ਦੀ। ਨਾਲੇ ਖੁਸ਼ੀਆਂ ਵੰਡਦੀ ਜਿਹੜੀ ਵੰਡਦੀ ਖੇਡ, ਨਾ ਆਪਣੀ ਸਹੁਰਿਆਂ ਨਾ ਮਾਪੇ ਨੇੜ। ਕੀ ਬਣਤ ਬਣਾਈ ਉਸ ਸਿਰਜਣਹਾਰੇ, ਸਿੰਘ ਰਮਨਦੀਪ ਇਹ ਰਾਜ ਵਿਚਾਰੇ। ਦਿਨ ਜਿਸ ਤੋਂ ਰੱਬ ਪਾਸੋਂ ਮੰਗ ਵਧ ਜੂ ਕੁੜੀਆਂ ਦੀ, ਤਸਵੀਰ ਉਸ ਦਿਨ ਉੱਚੀ ਸੁੱਚੀ ਬਣ ਜੂ ਦੁਨੀਆ ਦੀ। ਧੰਨਵਾਦ ਜੀ ਤੁਹਾਡਾ ਸਾਡਾ YouTube channel ਦੇਖਣ ਲਈ। ਪਲੀਜ਼ ਚੈਨਲ ਸਬਸਕ੍ਰਾਈਬ ਕਰੋ ਜੀ। ਧੰਨਵਾਦ।